ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਪਿਛਲੀ ਵੀਡੀਓ ਦੇ ਵਿੱਚ ਸਰਵਣ ਕੀਤਾ ਸੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਪਵਿੱਤਰ ਸਰੂਪ ਘਰ ਕਦੋਂ ਕਿਵੇਂ ਲੈ ਕੇ ਜਾਣਾ ਹੈ, ਸਵਾਰੀ ਕਿਵੇਂ ਕਰਨੀ ਹੈ, ਗੱਡੀ ਵਿੱਚ ਕਿਵੇਂ ਲੈ ਕੇ ਜਾਣਾ ਹੈ, ਆਪਾਂ ਵੀਡੀਓ ਪਾ ਕੇ ਬਣਾਈ ਹੈ। ਸੋ ਅੱਜ ਆਪਾਂ ਇਹ ਸਰਵਣ ਕਰਨਾ ਹੈ, ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਸਮੇਂ ਮੱਧ ਦੀ ਅਰਦਾਸ ਕਦੋਂ ਕਰਨੀ ਹੈ। ਸੰਗਤ ਜੀ, ਸ੍ਰੀ ਅਖੰਡ ਪਾਠ ਸਾਹਿਬ ਰੱਖਿਆ ਹੁੰਦਾ ਹੈ ਤੇ ਜਦੋਂ ਆਪਾਂ ਮੱਧ ਦੀ ਅਰਦਾਸ ਕਰਨੀ ਹੁੰਦੀ ਹੈ, ਕਈ ਸੰਗਤਾਂ ਮੱਧ ਦੀ ਅਰਦਾਸ ਕਰਦੀਆਂ ਜਦੋਂ ਜੈਤਸਰੀ ਦੀ ਵਾਰ ਸ਼ੁਰੂ ਹੁੰਦੀ ਹੈ, ਉਦੋਂ ਅਰਦਾਸ ਨਹੀਂ ਕਰਨੀ। ਸ਼ੁਰੂ ਕਦੋਂ ਕਰਨੀ ਹੈ ਅਰਦਾਸ? ਜਦੋਂ ਸੰਗਤ ਜੀ ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਵਰ ਹੈ, ਜਦੋਂ ਗ੍ਰੰਥੀ ਸਿੰਘ ਨੇ ਇਹ ਪੜ੍ਹਿਆ ਹੈ, ਉਦੋਂ ਅਰਦਾਸ ਸ਼ੁਰੂ ਕਰਨੀ ਹੈ। ਹੁਣ ਕਈ ਕੀ ਸੰਗਤਾਂ ਕਰਦੀਆਂ ਕਿ ਜਦੋਂ ਰਾਗ ਸ਼ੁਰੂ ਹੋ ਗਿਆ ਜੈਤਸਰੀ ਦਾ, ਉਦੋਂ ਹੀ ਮੱਧ ਦੀ ਅਰਦਾਸ ਕਰ ਦਿੰਦੀਆਂ, ਜਾਂ ਜਦੋਂ ਵਾਰ ਸ਼ੁਰੂ ਹੁੰਦੀ ਉਦੋਂ ਕਰਦੀਆਂ। ਨਹੀਂ, ਜਦੋਂ ਸੰਗਤ ਜੀ ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਵਰ ਹੈ ਗ੍ਰੰਥੀ ਸਿੰਘ ਨੇ ਪੜ੍ਹਿਆ, ਉਦੋਂ ਅਰਦਾਸ ਸ਼ੁਰੂ ਕਰਨੀ ਹੈ। ਉਦੋਂ ਤੂੰ ਠਾਕੁਰ ਜਾਂ ਜਿਵੇਂ ਵੀ ਅਰਦਾਸ ਕਰਦੇ ਆ ਉਦੋਂ ਸ਼ੁਰੂ ਕਰ ਦੇਣੀ ਹੈ। ਆਨੰਦ ਸਾਹਿਬ ਦਾ ਪਾਠ ਜਦੋਂ ਦੇਗ ਗੁਰੂ ਦੀ ਹਜ਼ੂਰੀ ਵਿੱਚ ਬਣ ਕੇ ਆ ਗਈ, ਮੱਧ ਤੋਂ ਪਹਿਲਾਂ ਦੇਗ ਰੱਖ ਕੇ ਆਨੰਦ ਸਾਹਿਬ ਦਾ 40 ਪੌੜੀਆਂ ਦਾ ਪਾਠ ਕਰਕੇ ਪਹਿਲਾਂ ਕਰ ਦੇਣਾ ਹੈ। ਤੇ ਆਪਾਂ ਕੀ ਕਰਦੇ ਹਾਂ ਸੰਗਤ ਜੀ, ਜਦੋਂ ਮੱਧ ਲਾਉਣਾ ਹੁੰਦਾ ਹੈ, ਜਦੋਂ 705 ਅੰਗ ਤੇ ਮੱਧ ਆਉਂਦਾ ਹੈ ਤੇ ਉਦੋਂ ਆਨੰਦ ਸਾਹਿਬ ਪਾਠ ਆਪਾਂ ਸ਼ੁਰੂ ਕਰ ਦਿੰਦੇ। ਨਹੀਂ, ਪਾਠ ਪਹਿਲਾਂ ਕਰ ਸਕਦੇ ਹਾਂ ਆਪਾਂ। ਅਰਦਾਸ ਸ਼ੁਰੂ ਉਦੋਂ ਕਰਨੀ ਹੈ ਜਦੋਂ ਸੰਗਤ ਜੀ ਆਦਿ ਪੂਰਨ ਮੱਧ ਪੂਰਨ ਕਿਹਾ, ਉਸ ਤੋਂ ਪਹਿਲਾਂ ਆਪਾਂ ਆਨੰਦ ਸਾਹਿਬ ਪਾਠ ਕਰ ਲੈਣਾ ਹੈ। 40 ਪੌੜੀਆਂ ਦਾ ਪਾਠ ਕਰਕੇ ਉਹ ਵੇਖ ਲੈਣਾ ਕਿ ਇੰਨੇ ਸਮੇਂ 'ਚ ਆਪਾਂ ਪਾਠ ਕਰ ਸਕਦੇ ਹਾਂ, ਓਨੇ ਸਮੇਂ 'ਚ ਜਿਹੜੇ ਮੱਧ ਦੀ ਅਰਦਾਸ ਦੇ ਸਮਾਂ ਜਦੋਂ ਲਾਗੇ ਆ ਜਾਵੇਗਾ। ਅਰਦਾਸ ਕਰਕੇ ਉਸੇ ਵਾਰ ਦੇ ਵਿੱਚੋਂ ਹੀ ਹੁਕਮਨਾਮਾ ਸਭ ਲਿਆ ਜਾਵੇ। ਜਿਹੜੀ ਵਾਰ ਚੱਲ ਰਹੀ ਹੈ ਮੱਧ ਦੀ, ਆਦਿ ਪੂਰਨ ਮੱਧ ਪੂਰਨ, ਇਸੇ ਵਾਰ ਦੇ ਵਿੱਚੋਂ ਹੀ ਹੁਕਮਨਾਮਾ ਸਭ ਲਿਆ ਜਾਵੇ। ਅਰਦਾਸ ਤੋਂ ਉਪਰੰਤ ਹੁਣ ਕਈ ਸੰਗਤਾਂ ਕੀ ਕਰਦੀਆਂ, ਜਦੋਂ ਅਰਦਾਸ ਹੁੰਦੀ ਹੈ, ਜੇ ਗ੍ਰੰਥੀ ਸਿੰਘ ਅਰਦਾਸ ਕਰਦਾ ਹੈ ਤੇ ਜਦੋਂ ਬੇਨਤੀ ਕਰਦਾ ਹੈ ਕਿ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਹਾਜ਼ਰ ਹੈ, ਆਪ ਭੋਗ ਲਾਓ, ਕਈ ਸੰਗਤਾਂ ਕਿਰਪਾਨ ਦੇ ਨਾਲ ਐ ਕਾਂਟੇ ਮਾਰ ਦਿੰਦੀਆਂ, ਤਿੰਨ ਚਾਰ ਕਾਂਟੇ, ਉਹ ਬਿਲਕੁਲ ਗਲਤ ਹੈ। ਕਾਂਟੇ ਨਹੀਂ ਮਾਰਨੇ, ਸਿਰਫ ਇੱਕ ਵਾਰ ਕਿਰਪਾਨ ਭੇਟ ਕਰਨੀ ਵਿੱਚ ਦੇਗ ਦੇ, ਕਾਂਟੇ ਨਹੀਂ ਮਾਰਨੇ। ਆਮ ਹੀ ਇਹ ਵੇਖਿਆ ਜਾਂਦਾ ਹੈ ਕਿ ਕਈ ਸੰਗਤਾਂ ਕਿਰਪਾਨ ਦੇ ਨਾਲ ਕਾਂਟੇ ਵਿੱਚ ਮਾਰ ਦਿੰਦੀਆਂ। ਇਸ ਕਰਕੇ ਧਿਆਨ ਰੱਖਣਾ ਕਿ ਇੱਕੋ ਵਾਰ ਹੀ ਕਿਰਪਾਨ ਭੇਟ ਕਰਨੀ ਹੈ ਜਦੋਂ ਅਰਦਾਸ ਹੁੰਦੀ ਹੈ। ਤੇ ਉਸ ਤੋਂ ਉਪਰੰਤ ਜਦੋਂ ਅਰਦਾਸ ਤੋਂ ਉਪਰੰਤ ਮੱਧ ਦੀ ਹੁਕਮਨਾਮਾ ਸਾਹਿਬ ਜਦੋਂ ਮੱਧ ਦਾ ਲੈਣਾ ਹੈ, ਉਸੇ ਵਾਰ ਦੇ ਵਿੱਚੋਂ ਹੀ ਲੈਣਾ ਹੈ। ਹੁਕਮਨਾਮਾ ਸਾਹਿਬ ਲੈ ਕੇ ਗ੍ਰੰਥੀ ਸਿੰਘ ਨੇ ਸੰਪੂਰਨ ਜਦੋਂ ਹੁਕਮਨਾਮਾ ਸਾਹਿਬ ਲੈ ਲਿਆ, ਉਦੋਂ ਸੰਗਤ ਜੀ ਸੰਗਤ ਦੇ ਵਿੱਚ ਦੇਗ ਪੰਜ ਪਿਆਰਿਆਂ ਦਾ ਜੋ ਆਪਾਂ ਪ੍ਰਸ਼ਾਦ ਕੱਢਦੇ, ਹਿੱਸਾ ਕੱਢਦੇ ਹਾਂ, ਉਹ ਪੰਜ ਪਿਆਰਿਆਂ ਦੇ ਜਿਹੜੇ ਸੰਗਤ ਵਿੱਚ ਬੈਠੇ ਹੁੰਦੇ ਨੇ ਉਹਨਾਂ ਦੇ ਵਿੱਚ ਵਰਤਾ ਦਿੱਤਾ ਜਾਵੇ। ਪਰ ਹੁਣ ਕੀ ਹੈ, ਜਿਹੜੀ ਅਸਲ ਮਰਿਆਦਾ ਤਾਂ ਇਹ ਸੀ ਕਿ ਪੰਜ ਨਾਲ ਜਿਹੜੇ ਸਿੰਘ ਬੈਠੇ ਨੇ, ਪੰਜ ਸਿੰਘ, ਉਹਨਾਂ ਨੂੰ ਵਰਤਾ ਦਿੱਤਾ ਜਾਵੇ ਤੇ ਦੂਜੀ ਦੇਗ ਸਾਰੀ ਸੰਗਤ ਨੂੰ ਵਰਤਾ ਦਿੱਤੀ ਜਾਵੇ। ਪਰ ਹੁਣ ਉਹ ਪੰਜ ਪਿਆਰਿਆਂ ਦਾ ਥਾਲ ਕੱਢ ਕੇ ਵਿੱਚ ਰਲਾ ਦਿੰਦੇ ਨੇ। ਹੁਣ ਕਹਿੰਦੇ ਕਿ ਪੰਜ ਪਿਆਰੇ ਲੱਭਦੇ ਨਹੀਂ, ਸਾਬਤ ਸੂਰਤ ਸਿੰਘ ਬੈਠੇ ਹੋਣ ਉਹਨਾਂ ਨੂੰ ਵਰਤਾ ਦਿੱਤਾ ਜਾਵੇ, ਅਸਲ ਮਰਿਆਦਾ ਇਹੀ ਹੈ। ਸੋ ਸੰਗਤ ਜੀ, ਮੱਧ ਦੀ ਅਰਦਾਸ ਉਪਰੰਤ ਦੇਗ ਵਰਤਾ ਦਿੱਤੀ ਜਾਵੇ। ਇਹ ਧਿਆਨ ਰੱਖਣਾ ਕਿ ਮੱਧ ਦੀ ਅਰਦਾਸ ਉਦੋਂ ਹੀ ਕਰਨੀ। ਹੁਣ ਕਈ ਸੰਗਤਾਂ ਦਾ ਸਵਾਲ ਹੋਵੇਗਾ ਕਿ ਜੇ ਆਪਾਂ ਅੰਗਾਂ ਦੇ ਹਿਸਾਬ ਨਾਲ ਮੱਧ ਲਾਈਏ ਤੇ 1430 ਅੰਗ ਨੇ ਤੇ 15 ਅੰਗਾਂ ਤੇ ਮੱਧ ਲੱਗੇਗਾ, 715 ਅੰਗ ਤੇ। ਨਹੀਂ ਸੰਗਤ ਜੀ, ਅੰਗਾਂ ਦੇ ਹਿਸਾਬ ਨਾਲ ਮੱਧ ਨਹੀਂ ਲੱਗਦਾ, ਗੁਰਬਾਣੀ ਦੇ ਸ਼ਬਦਾਂ ਦੇ ਆਧਾਰ ਤੇ ਮੱਧ ਲੱਗਦਾ। 705 ਅੰਗ ਤੇ ਹੀ ਤੁਸੀਂ ਭਾਈ ਕਾਹਨ ਸਿੰਘ ਨਾਭਾ ਨੂੰ ਸੁਣੋ, ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਸੁਣੋ, ਉਹਨਾਂ ਦੇ ਇਹੀ ਵਿਚਾਰ ਨੇ ਕਿ 705 ਅੰਗ ਤੇ ਸ਼ਬਦਾਂ ਦਾ ਮੱਧ ਲੱਗਦਾ ਹੈ। ਸ਼ਬਦਾਂ ਦੀ ਅਰਦਾਸ ਕਰਨੀ ਆਪਾਂ, ਅੰਗਾਂ ਦੇ ਹਿਸਾਬ ਨਾਲ ਮਤਲਬ ਮੱਧ ਦੀ ਅਰਦਾਸ ਨਹੀਂ ਕਰਨੀ। ਸ਼ਬਦ 705 ਅੰਗ ਤੇ ਪੂਰੇ ਹੁੰਦੇ ਨੇ, ਅੱਧ ਹੁੰਦਾ ਹੈ ਸ਼ਬਦਾਂ ਦਾ, ਇਸ ਕਰਕੇ 705 ਅੰਗ ਤੇ ਮੱਧ ਲਾਉਣਾ ਹੈ। ਸੋ ਆਪ ਜੀ ਨੂੰ ਇਸ ਵਿਚਾਰ ਤੇ ਸਾਰੀ ਸਮਝ ਲੱਗ ਗਈ ਹੋਵੇਗੀ, ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।